ਅੱਜ ਅਸੀਂ ਬਣਾਵਾਂਗੇ ਭਿੰਡੀਆਂ ਦੀ ਸਬਜ਼ੀ। ਉਹਦੇ ਲਈ ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਪਾਇਆ, ਉਹਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ। ਉਹਦੇ ਵਿੱਚ ਅਸੀਂ ਪਿਆਜ਼ ਤੇ ਅਦਰਕ ਨੂੰ ਕੱਟ ਕੇ ਤੇ ਕੜਾਹੀ 'ਚ ਪਾਵਾਂਗੇ ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਪਿਆਜ਼ ਸਾਡੇ ਬਰਾਊਨ ਹੋ ਗਏ ਆ। ਹੁਣ ਆਪਾਂ ਇਹਦੇ ਵਿੱਚ ਭਿੰਡੀਆਂ ਪਾਵਾਂਗੇ। ਭਿੰਡੀਆਂ ਨੂੰ ਜਿਹੜਾ ਕਿ ਮੈਂ ਧੋ ਕੇ ਤੇ ਸੁਕਾ ਕੇ ਉਹਨਾਂ ਨੂੰ ਕੱਟ ਲਿਆ ਸੀ। ਥੋੜ੍ਹੀ ਦੇਰ ਤੱਕ ਇਹਨਾਂ ਨੂੰ ਵੀ 5-10 ਮਿੰਟ ਤੱਕ ਅਸੀਂ ਭੁੰਨਾਂਗੇ। ਹੁਣ ਇਹਦੇ ਵਿੱਚ ਮਸਾਲੇ ਪਾਵਾਂਗੇ, ਨਮਕ ਪਾਵਾਂਗੇ, ਹੁਣ ਹਲਦੀ, ਫਿਰ ਇਹਦੇ ਵਿੱਚ ਪਾਇਆ ਮੈਂ ਮਸਾਲਾ ਤੇ ਕਿਚਨ ਕਿੰਗ ਪਾਇਆ ਥੋੜ੍ਹਾ ਜਿਹਾ। ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ। 15 ਕੁ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਭੁੰਨਾਂਗੇ। ਫਿਰ ਅਸੀਂ ਇਹਦੇ ਵਿੱਚ ਅਨਾਰਦਾਨਾ ਪਾਵਾਂਗੇ ਤੇ ਭਿੰਡੀਆਂ ਸਾਡੀਆਂ ਬਣ ਕੇ ਬਹੁਤ ਹੀ ਸਵਾਦਿਸ਼ਟ ਬਣ ਕੇ ਤਿਆਰ ਆ ਜੀ। ਜੇ ਰੈਸਪੀ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ।